ਸਵਾਗਤ ਆ ਬਾਈ ਜੀ ਤੁਹਾਡੇ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਹਰੇ ਮਟਰ ਦੀ, ਹਰੇ ਮਟਰ ਦੀ ਖੇਤੀ ਬਾਰੇ ਗੱਲ ਕਰਾਂਗੇ। ਹਰੇ ਮਟਰ ਦੀ ਸਬਜ਼ੀ ਆਪਾਂ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਬਣਾਉਂਦੇ ਹਾਂ ਤੇ ਹਰੇ ਮਟਰ ਨੂੰ ਕਿਸਾਨ ਆ ਜਿਹੜਾ, ਉਹ ਜ਼ਿਮੀਂਦਾਰ ਭਰਾ ਉਹ ਜਿਹੜਾ ਕਿਵੇਂ ਤਿਆਰ ਕਰਦਾ। ਇਹ ਹਰੇ ਮਟਰ ਦੇ ਬਾਈ ਨੇ 2 ਤੋਂ 3 ਕਿੱਲੇ ਹਰੇ ਮਟਰ ਦੇ ਲਾਏ ਹੋਏ ਨੇ। ਆਹ ਦੇਖ ਸਕਦੇ ਹੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੇ ਹਰੇ ਮਟਰ ਦੀ ਖੇਤੀ ਹੈ ਜੀ। ਇਹ ਹੈਗੇ ਆ ਮਟਰੇ ਦੇ ਬੂਟੇ, ਠੀਕ ਹੈ ਜੀ। ਆਹ ਬੂਟਿਆਂ ਨੂੰ ਫਲੀਆਂ ਲੱਗੀਆਂ ਹੋਈਆਂ ਨੇ, ਆਹ ਦੇਖੋ ਤੁਸੀਂ, ਤੁਹਾਨੂੰ ਦਿਖਾ ਰਿਹਾ ਮੈਂ, ਇਹ ਫਲੀਆਂ ਲੱਗੀਆਂ ਹੋਈਆਂ ਨੇ। ਬਹੁਤ ਵਧੀਆ ਪੈਦਾਵਾਰ ਆ ਮਟਰ ਦੀ ਤੇ ਬਹੁਤ ਅੱਛੀ ਫਸਲ ਹੈ। ਤਕਰੀਬਨ ਤਕਰੀਬਨ ਜੇ ਮੈਂ ਗੱਲ ਕਰਾਂ ਮਟਰ ਦੀ ਖੇਤੀ ਦੀ, ਤਾਂ ਇਸ ਟਾਈਮ 100 ਦੇ ਵਿੱਚੋਂ 20% ਪੰਜਾਬ ਦੇ ਵਿੱਚ ਹਰੇ ਮਟਰ ਦੀ ਖੇਤੀ ਹੈ, 20%। ਬਾਕੀ ਕਣਕ ਹੈ, ਝੋਨਾ, ਕਣਕ ਹੈ, ਝੋਨਾ, ਇਹੀ ਬੀਜਦੇ ਨੇ ਜ਼ਿਆਦਾਤਰ ਲੋਕੀ, ਕਣਕ, ਝੋਨਾ, ਹਨਾ। ਤਾਂ ਸਬਜ਼ੀ ਵੱਲ ਤਾਂ ਬਹੁਤ ਜਿਹੜੇ ਘੱਟ ਜਾਂਦੇ ਨੇ ਲੋਕੀ ਪੰਜਾਬ ਦੇ। ਤੇ ਆਹ ਦੇਖੋ, ਇਹ ਸਾਰੀ ਬਾਈ ਮਟਰ ਦੀ ਖੇਤੀ ਹੈ ਤੇ ਇਹ ਵੀਡੀਓ ਹਰਿਆਣੇ ਦੀ ਹੈ। ਮੈਂ ਹਰਿਆਣੇ ਦੇ ਵਿੱਚ ਆਇਆ ਹੋਇਆ ਤੇ ਪੰਜਾਬ ਦੀ ਵੀਡੀਓ ਨਹੀਂ ਹੈਗੀ, ਇਹ ਹਰਿਆਣੇ ਦੀ ਵੀਡੀਓ ਆ। ਤੇ ਹਰਿਆਣੇ ਦੇ ਵਿੱਚੋਂ ਇਹ ਬਾਈ ਨੇ 3 ਤੋਂ 4 ਕਿੱਲੇ ਮਟਰੇ ਦੇ ਲਾਏ ਹੋਏ ਨੇ। ਇੱਥੋਂ ਪਤਾ ਲੱਗਦਾ ਹੈ ਕਿ ਜਿਹੜੇ ਹਰਿਆਣੇ ਦੇ ਲੋਕ ਨੇ, ਕਿੰਨੇ ਮਿਹਨਤੀ ਲੋਕ ਨੇ ਤੇ ਕਿੰਨੀ ਪੈਦਾਵਾਰ ਤੇ ਕਿੰਨੀ ਫਸਲ ਕੱਢਦੇ ਆ ਇਹ, ਹਨਾ। ਤਾਂ ਬਹੁਤ ਵਧੀਆ ਇਨਕਮ ਕਮਾਉਂਦੇ ਆ ਬਾਈ, ਬਹੁਤ ਮਿਹਨਤੀ ਨੇ ਹਰਿਆਣੇ ਦੇ। ਪੰਜਾਬ ਦੇ ਵੀ ਬੜੇ ਮਿਹਨਤੀ ਲੋਕ ਨੇ, ਐਸੀ ਗੱਲ ਨਹੀਂ ਹੈਗੀ, ਪਰ ਪੰਜਾਬ ਵਾਲੇ ਜ਼ਿਆਦਾ ਥੋੜ੍ਹਾ ਜਿਹਾ ਕਣਕ ਝੋਨੇ ਵੱਲ ਜ਼ਿਆਦਾ ਜਾਂਦੇ ਨੇ, ਸਬਜ਼ੀ ਵੱਲ ਘੱਟ ਥੋੜ੍ਹਾ ਜਿਹਾ ਇੰਟਰਸਟ ਲੈਂਦੇ ਨੇ, ਹਨਾ। ਤਾਂ ਬਾਈ ਜੀ, ਜਿਹੜਾ ਮੰਡੀ ਦਾ ਰੇਟ ਹੈ ਇਸ ਟਾਈਮ ਮਟਰ ਦਾ, 60 ਤੋਂ 70 ਰੁਪਏ ਕਿਲੋ ਮੰਡੀ ਦਾ ਰੇਟ ਹੈ ਕਿਲੋ ਦਾ ਮਟਰ ਦਾ, ਹਰੇ ਮਟਰ ਦਾ 60 ਤੋਂ 70 ਰੁਪਏ ਕਿਲੋ ਹਰੇ ਮਟਰ ਦਾ ਰੇਟ ਮੰਡੀ ਦੇ ਵਿੱਚ। ਤਾਂ ਤੁਸੀਂ ਹਿਸਾਬ ਲਾ ਲਓ, ਜਿਸ ਬੰਦੇ ਨੇ ਯਾਰ ਇੱਕ ਕਿੱਲਾ, ਮੈਂ 4 ਕਿੱਲਿਆਂ ਦੀ ਗੱਲ ਨਹੀਂ ਕਰਦਾ, ਜਿਸ ਬੰਦੇ ਨੇ ਇੱਕ ਕਿੱਲਾ ਵੀ ਹਰੇ ਮਟਰ ਦਾ ਲਾਇਆ ਹੋਏਗਾ, ਤਾਂ ਤੁਸੀਂ 70 ਰੁਪਏ ਨੂੰ ਕਿਲੋਆਂ ਦੇ ਹਿਸਾਬ ਨਾਲ ਕੁਇੰਟਲਾਂ ਦੇ ਕੁਇੰਟਲ ਮਟਰ ਦੇ ਉਤਰਦੇ ਨੇ, ਹਨਾ। ਦੇਖੋ, ਖੇਤੀ ਦੇ ਵਿੱਚ ਮਿਹਨਤ ਤਾਂ ਹੈਗੀ ਹੈ, ਪਰ ਕਮਾਈ ਵੀ ਹੈ। ਵੀਡੀਓ ਚੰਗੀ ਲੱਗੀ ਬਾਈ ਜੀ, ਦੱਬ ਕੇ ਸ਼ੇਅਰ ਕਰਿਆ ਕਰੋ। ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ।